ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ ਅੱਜ ਰਾਤ ਵਾਲੀ ਅਪਡੇਟ ਦੀ ਵੀਡੀਓ ਦੇ ਵਿੱਚ। ਗੱਲ ਕਰਾਂਗੇ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਹੈ। ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰ ਦੇਖੀ ਜਾ ਰਹੀ ਹੈ। ਲਗਾਤਾਰ ਇੱਕ ਲੇਅਰ ਜਿਹੜੀ ਹੈ ਪੰਜਾਬ, ਹਰਿਆਣਾ, ਰਾਜਸਥਾਨ, ਐਮਪੀ, ਯੂਪੀ, ਉੱਤਰਾਖੰਡ, ਹਿਮਾਚਲ, ਲੇਹ, ਜੰਮੂ ਕਸ਼ਮੀਰ ਸਾਰੇ ਪਾਸੇ ਦੇਖੀ ਜਾ ਰਹੀ ਹੈ। ਕਿਆ ਇਸ ਬੱਦਲਵਾਈ ਦਾ ਪੰਜਾਬ ਦੇ ਉੱਪਰ ਮੀਂਹ ਦੇ ਅਸਰ ਦਾ ਕੋਈ ਸੰਭਾਵਨਾ ਹੈ? ਕਿਆ ਮੀਂਹ ਹੋ ਸਕਦਾ ਹੈ ਜਾਂ ਨਹੀਂ? ਅਗਰ ਮੀਂਹ ਨਹੀਂ ਹੈ ਤਾਂ ਤਾਪਮਾਨ ਕਿਵੇਂ ਦਾ ਰਹੇਗਾ? ਕਿਹੜੇ ਪਾਸੇ ਬੱਦਲਵਾਈ ਦੇ ਨਾਲ ਧੁੰਦ ਹੋ ਸਕਦੀ ਹੈ ਜਾਂ ਸਾਨੂੰ ਕੋਈ ਕੋਹਰੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ? ਸਾਰੀਆਂ ਜਾਣਕਾਰੀਆਂ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਦੇਖਿਆ ਜਾਵੇ ਤਾਂ ਬੱਦਲਵਾਈ ਹੁਣ ਹੌਲੀ ਹੌਲੀ ਹੇਠਲੇ ਪਾਸੇ ਮਾਲਵਾ ਬੈਲਟ ਵਿੱਚ ਕਮਜ਼ੋਰ ਪੈ ਰਹੀ ਹੈ। ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਸਕਾਂ ਤਾਂ ਉੱਤਰਲੇ ਪਾਸੇ ਮਾਝੇ ਤੋਂ ਹੁਣ ਇਹ ਦੁਆਬੇ ਵੱਲ ਜਿਹੜੀ ਇਹਦਾ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਬੱਦਲਵਾਈ ਦੁਪਹਿਰ ਤੋਂ ਹੀ ਪੰਜਾਬ ਦੇ ਉੱਪਰ ਬਣੀ ਹੋਈ ਹੈ, ਜਿਸ ਦੇ ਕਾਰਨ ਅੱਜ ਠੰਡਾ ਮਾਹੌਲ ਵੀ ਦੇਖਣ ਨੂੰ ਮਿਲਿਆ। ਠੰਡੀ ਪੱਛਮੀ ਹਵਾ ਵੀ ਚੱਲੀ ਹੈ ਤੇ ਰਾਤ ਨੂੰ ਵੀ ਪੱਛਮ ਦੀ ਹਵਾ ਲਗਾਤਾਰ ਚੱਲਦੀ ਹੋਈ ਨਜ਼ਰ ਆਵੇਗੀ। ਤੁਹਾਡੇ ਏਰੀਏ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ? ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਦਰਸ਼ਕਾਂ ਤੱਕ ਇਹ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕੀਤੀ ਜਾਵੇ ਅੱਜ ਰਾਤ ਬੱਦਲਵਾਈ ਜਿਹੜੀ ਹੌਲੀ ਹੌਲੀ ਸਾਫ਼ ਹੁੰਦੀ ਨਜ਼ਰ ਆਵੇਗੀ। ਆਉਂਦੇ ਦੋ ਤੋਂ ਤਿੰਨ ਘੰਟਿਆਂ ਤੱਕ ਇਹ ਬੱਦਲਵਾਈ ਇਸ ਤਰੀਕੇ ਨਾਲ ਅੱਗੇ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਪਹਾੜੀ ਖੇਤਰਾਂ ਵਿੱਚ ਵਿੱਚ ਬੇਸ਼ੱਕ ਜਿਹੜੀ ਇਸ ਬੱਦਲਵਾਈ ਨਾਲ ਬਰਫ਼ਬਾਰੀ ਅਤੇ ਕਿਣਮਣ ਕਣੀ ਹੋ ਸਕਦੀ ਹੈ, ਜਿਸ ਦੇ ਸਿੱਟੇ ਵਜੋਂ ਮੈਦਾਨੀ ਇਲਾਕੇ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹੋਰ ਸੂਬਿਆਂ ਦੇ ਵਿੱਚ ਠੰਡ ਵੱਧ ਸਕਦੀ ਹੈ। ਪਰ ਇਹ ਬੱਦਲਵਾਈ ਹੌਲੀ ਹੌਲੀ ਅੱਗੇ ਵਧੇਗੀ, ਜਿਸ ਦੇ ਨਾਲ ਠੰਡ ਜਿਹੜੀ ਹੈ ਉਹ ਸਾਨੂੰ ਪਹਾੜੀ ਖੇਤਰਾਂ ਤੋਂ ਹੁੰਦੀ ਹੋਈ ਪੰਜਾਬ 'ਚ ਨਜ਼ਰ ਆਉਂਦੀ ਦੇਖਣ ਨੂੰ ਮਿਲੇਗੀ। ਇਸ ਬੱਦਲਵਾਈ ਨਾਲ ਕੋਈ ਤਗੜੀ ਮੀਂਹ ਦੀ ਉਮੀਦ ਜਾਂ ਕਿਣਮਣ ਕਣੀ ਦੀ ਉਮੀਦ ਨਹੀਂ ਹੈ, ਪਰ ਕੁਛ ਕੁ ਇਲਾਕੇ ਜਿਵੇਂ ਕਿ ਅੰਮ੍ਰਿਤਸਰ, ਤਰਨਤਾਰਨ, ਪੱਟੀ, ਕਪੂਰਥਲਾ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ, ਇਹਦੇ ਵਿੱਚ ਕਿਤੇ ਨਾ ਕਿਤੇ ਇੱਕ ਹਲਕਾ ਜਿਹਾ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਪਰ ਉਹਦੇ ਜਿਹੜੇ ਚਾਂਸ ਨੇ ਉਹ ਸਿਰਫ ਪੰਜ ਤੋਂ ਦਸ ਪਰਸੈਂਟ ਨੇ, ਯਾਨੀ ਕਿ ਬਹੁਤ ਘੱਟ ਚਾਂਸ ਨੇ, ਜਿਹਨੂੰ ਆਪਾਂ ਰੇਅਰ ਚਾਂਸ ਬੋਲਦੇ ਹਾਂ ਕਿ ਬੱਦਲਵਾਈ ਨਾਲ ਕਿਣਮਣ ਕਣੀ ਹੋਵੇਗੀ। ਨਹੀਂ ਤਾਂ ਇਹ ਮੌਸਮ ਹੌਲੀ ਹੌਲੀ ਸਾਫ਼ ਹੁੰਦਾ ਨਜ਼ਰ ਆਵੇਗਾ। ਅੱਠ ਤੋਂ ਲੈ ਕੇ ਦਸ ਵਜੇ ਦੇ ਵਿਚਕਾਰ ਪੰਜਾਬ ਦੇ ਬਹੁਤ ਸਾਰੇ ਇਲਾਕੇ ਇਲਾਕਿਆਂ 'ਚ ਬੱਦਲਵਾਈ ਜਿਹੜੀ ਸਾਫ਼ ਹੋ ਜਾਵੇਗੀ ਅਤੇ ਤੜਕੇ ਸਵੇਰੇ ਹਲਕਾ ਦਰਮਿਆਨਾ ਬੱਦਲ ਜਿਹੜਾ ਅਗਲਾ ਬਣ ਕੇ ਆ ਰਿਹਾ, ਇਹ ਵਾਲਾ ਕੱਲ੍ਹ ਨੂੰ ਫੇਰ ਤੋਂ ਦੇਖਣ ਨੂੰ ਮਿਲੂਗਾ। ਕੱਲ੍ਹ ਤੇ ਸਵੇਰੇ ਸਵੇਰੇ ਜਿਹੜਾ ਤਾਪਮਾਨ ਹੈ ਉਹ ਕਾਫੀ ਘਟਿਆ ਹੋਇਆ ਨਜ਼ਰ ਆ ਰਿਹਾ। ਪੰਜ ਤੋਂ ਛੇ ਡਿਗਰੀ ਦੇ ਵਿਚਕਾਰ ਐਵਰੇਜ ਤਾਪਮਾਨ ਬਣਿਆ ਹੋਇਆ ਨਜ਼ਰ ਆਵੇਗਾ। ਕੱਲ੍ਹ ਨੂੰ ਧੁੰਦ ਦੇ ਹਾਲਾਤ ਵੀ ਬਹੁਤ ਜ਼ਿਆਦਾ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਣਗੇ। ਅੱਜ ਨਾਲੋਂ ਧੁੰਦ ਜਿਹੜੀ ਹੈ ਕੱਲ੍ਹ ਨੂੰ ਜ਼ਿਆਦਾ ਦੇਖਣ ਨੂੰ ਮਿਲੂਗੀ। ਹੋ ਸਕਦਾ ਕਿਸੇ ਕਿਸੇ ਇਲਾਕੇ ਵਿੱਚ ਕੋਹਰਾ ਵੀ ਪੈ ਜਾਵੇ, ਕਿਉਂਕਿ ਫਰੀਦਕੋਟ ਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਤਾਪਮਾਨ ਤਿੰਨ ਡਿਗਰੀ ਦੇ ਨੇੜੇ ਤੇੜੇ ਚੱਲ ਰਿਹਾ ਅਤੇ ਬਾਕੀ ਇਲਾਕਿਆਂ 'ਚ ਤਾਪਮਾਨ ਚਾਰ ਤੋਂ ਪੰਜ ਡਿਗਰੀ ਹੈ। ਅਗਰ ਥੋੜ੍ਹਾ ਜਿਹਾ ਤਾਪਮਾਨ ਘਟਦਾ ਹੈ ਇਸ ਬੱਦਲਵਾਈ ਕਾਰਨ, ਜਿਹੜੀ ਠੰਡੀ ਹਵਾ ਚੱਲੀ ਉਹਦੇ ਕਾਰਨ, ਤਾਂ ਕੱਲ੍ਹ ਨੂੰ ਕੋਹਰਾ ਅਤੇ ਧੁੰਦ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ 'ਚ ਦੇਖਣ ਨੂੰ ਮਿਲ ਸਕਦੀ ਹੈ। ਅਤੇ ਇਹ ਵੀ ਹੋ ਸਕਦਾ ਕਿ ਧੁੰਦ ਦਾ ਥੋੜ੍ਹਾ ਜਿਹਾ ਜਿਹੜਾ ਸਮਾਂ ਉਹ ਵੀ ਵੱਧ ਜਾਵੇ। ਜਿਵੇਂ ਸੂਰਜ ਨਿਕਲਦਾ ਧੁੰਦ ਘੱਟ ਜਾਂਦੀ ਹੈ, ਪਰ ਹੋ ਸਕਦਾ ਕਿ ਇਹ ਧੁੰਦ ਜਿਹੜੀ ਹੈ ਸਾਢੇ ਸੱਤ ਅੱਠ ਵਜੇ ਤੱਕ ਵੀ ਪੈ ਸਕਦੀ ਹੈ। ਬਾਕੀ ਇਹ ਅਪਡੇਟ ਜਿਹੜੀ ਹੈ ਅਨੁਮਾਨ ਆਧਾਰਿਤ ਹੁੰਦੀ ਹੈ, ਸਮੇਂ-ਸਮੇਂ 'ਤੇ ਜਾਣਕਾਰੀਆਂ ਬਦਲਦੀਆਂ ਰਹਿੰਦੀਆਂ ਨੇ, ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਚੈਨਲ ਸਬਸਕ੍ਰਾਈਬ ਕਰ ਲਓ, ਤੇ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਹਾਈਪ ਦਾ ਬਟਨ ਸ਼ੋਅ ਹੁੰਦਾ, ਹਾਈਪ ਜ਼ਰੂਰ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਜਾਣਕਾਰੀ ਅੱਗੇ ਦਰਸ਼ਕ ਵੀਰਾਂ ਤੱਕ ਜਾ ਸਕੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਲਾਈਵ ਵੀਡੀਓ ਦੇ ਵਿੱਚ। ਅੱਠ ਜਾਂ ਸਾਢੇ ਅੱਠ ਵਜੇ ਦੇ ਨੇੜੇ ਤੇੜੇ ਲਾਈਵ ਕਰਾਂਗੇ ਤੇ ਆਉਂਦੇ ਦਸੰਬਰ ਮਹੀਨੇ ਦੀ ਜਾਣਕਾਰੀ ਸਾਂਝੀ ਕਰਾਂਗੇ। ਧੰਨਵਾਦ ਜੀ।